ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇਨਵਾਈਟ ਜਾਂ ਸੱਦਾ ਪੱਤਰ ਕਿਉਂ ਨਹੀਂ ਦਿੱਤਾ ਕਥਾਵਾਚਕ ਕੀਰਤਨੀਏ ਬਾਬਾ ਰਣਜੀਤ ਸਿੰਘ Dhadriwale ਨੂੰ? ਪਹਿਲਾਂ ਕਿਉਂ ਨਹੀਂ ਬੁਲਾਇਆ ਗਿਆ? ਕਿਉਂ ਬੁਲਾਇਆ ਗਿਆ? ਕਿਉਂਕਿ ਬੀਬੀ ਜਗੀਰ ਕੌਰ ਦੇ ਹੱਕ ਵਿੱਚ ਆਏ ਬਾਬਾ ਰਣਜੀਤ ਸਿੰਘ Dhadriwale। ਜੇ ਗੱਲ ਕਰੀਏ ਪ੍ਰਚਾਰਕ ਵਜੋਂ, ਉਹਨਾਂ ਦੀ ਫੈਨ ਫੋਲੋਇੰਗ ਜਿਹੜੀ ਹੈ ਸਭ ਤੋਂ ਵੱਧ ਹੈ, ਕੌਮ ਉਹਦੇ ਨਾਲ ਸਭ ਤੋਂ ਵੱਧ ਜੁੜੀ ਹੋਈ ਹੈ, ਸਿੱਖ ਉਸ ਦੇ ਨਾਲ ਸਭ ਤੋਂ ਵੱਧ ਜੁੜੇ ਹੋਏ ਨੇ। ਹਾਲਾਂਕਿ ਦੋ ਹਜ਼ਾਰ ਵੀਹ ਦੇ ਵਿੱਚ ਉਹਨਾਂ ਦੇ ਕੀਰਤਨ, ਉਹਨਾਂ ਦੀ ਜਿਹੜੀ ਕਥਾ ਹੈ ਉਹ ਰੋਕ ਦਿੱਤੀ ਗਈ ਸੀ, ਉਹਨਾਂ ਦੇ ਸਮਾਗਮਾਂ ਉੱਤੇ ਰੋਕ ਲਗਾ ਦਿੱਤੀ ਗਈ ਸੀ। ਬਾਅਦ ਵਿੱਚ ਉਹ ਭਾਵੇਂ ਬਾਹਰ ਜਾ ਕੇ ਕਰਦੇ ਰਹੇ, ਲੇਕਿਨ ਜਿਵੇਂ ਹੀ ਬੀਬੀ ਜਗੀਰ ਕੌਰ ਆ ਪਿਛਲੇ ਦਿਨਾਂ ਜਿਹੜੇ ਕਪੂਰਥਲੇ ਇੱਕ ਸਮਾਗਮ ਹੁੰਦਾ ਹੈ, ਇੱਕ ਉਹਨਾਂ ਦੇ ਗੁਰਦੁਆਰਾ ਸਾਹਿਬ ਦਾ ਉਦਘਾਟਨ ਹੁੰਦਾ ਹੈ, ਸਪੈਸ਼ਲ ਕਥਾਵਾਚਕ ਕੀਰਤਨੀਏ ਸਭ ਤੋਂ ਵੱਧ ਸਮਾਗਮ ਕਰਨ ਵਾਲੇ ਬਾਬਾ ਰਣਜੀਤ ਸਿੰਘ Dhadriwale ਵੱਲੋਂ ਬੀਬਾ ਜਿਹੜੀ ਹੈ ਜਗੀਰ ਕੌਰ ਨੂੰ ਸੱਦਾ ਪੱਤਰ ਦਿੱਤਾ ਜਾਂਦਾ ਹੈ। ਬੀਬਾ ਜੀ ਜਾਂਦੇ ਵੀ ਨੇ। ਫਿਰ ਬਾਬਾ ਰਣਜੀਤ ਸਿੰਘ Dhadriwale ਕਹਿੰਦੇ ਨੇ ਕਿ ਅਸੀਂ ਮੰਦਭਾਗਾ ਕਹਿੰਦੇ ਹਾਂ ਕਿ ਨਹੀਂ, ਹਟਾ ਦਿੱਤਾ ਗਿਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਬੀਬੀ ਜਗੀਰ ਕੌਰ ਨੂੰ। ਉਹਨਾਂ ਕਿਹਾ ਕਿ ਬੀਬੀ ਜਗੀਰ ਕੌਰ ਗੁਰਸਿੱਖ ਸਿੰਘਣੀ ਇੱਕ ਬਹੁਤ ਵਧੀਆ ਤਜਰਬੇ ਵਾਲੀ ਬੀਬੀ ਹੈ, ਜਿਨ੍ਹਾਂ ਨੇ ਜਿਨ੍ਹਾਂ ਦੇ ਨਾਲ ਅਜਿਹਾ ਨਹੀਂ ਹੋਣਾ ਚਾਹੀਦਾ ਸੀ। ਯਾਨੀ ਕਿ ਰਣਜੀਤ ਸਿੰਘ ਜੀ ਬੀਬੀ ਜਗੀਰ ਕੌਰ ਦੇ ਹੱਕ ਵਿੱਚ ਆਏ ਤੇ ਉਧਰ Sukhbir Singh Badal ਨੂੰ ਜਿਵੇਂ ਹੀ ਪਤਾ ਲੱਗਿਆ ਕਿ ਬੀਬੀ ਜਗੀਰ ਕੌਰ ਕਥਾਵਾਚਕ ਕੀਰਤਨੀਏ ਬਾਬਾ ਰਣਜੀਤ ਸਿੰਘ Dhadriwale ਦੇ ਨਾਲ ਸਟੇਜ ਸ਼ੇਅਰ ਕਰ ਰਹੀ ਹੈ, ਤੇ ਕੱਟ ਝੱਟ ਇਨਫੋਰਮ ਕਰ ਦਿੱਤਾ ਕਿਸ ਨੂੰ? ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਵੀ ਭਾਈ ਤੁਸੀਂ ਸਹਿਮਤ ਹੋਵੋ, ਤੁਸੀਂ ਬੁਲਾਓ ਸ਼੍ਰੀ ਅਕਾਲ ਤਖਤ ਸਾਹਿਬ ਤੇ, ਉਹਨਾਂ ਨੂੰ ਪ੍ਰਵਾਨਗੀ ਦਿਓ, ਉਹਨਾਂ ਦੇ ਜਿਹੜੇ ਵਿਤਕਰੇ ਨੇ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰੋ, ਵਿਚਾਰ ਵਟਾਂਦਰਾ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰਕੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਪ੍ਰਚਾਰ ਕਰਨ ਦੀ ਆਜ਼ਾਦੀ ਦਿਓ, ਸਿੱਖੀ ਨਾਲ ਜੋੜੋ। ਚਲੋ ਇਹ ਤਾਂ ਗੱਲ ਵਧੀਆ ਹੈ, ਲੇਕਿਨ Sukhbir Singh Badal ਨੂੰ ਲੱਗਦਾ ਹੈ ਕਿ ਜਿਹੜਾ ਮੇਰੇ ਵਿਰੁੱਧ ਬੋਲਦਾ ਹੈ ਉਸ ਨੂੰ ਆਪਣੇ ਵੱਲ ਕੀਤਾ ਜਾਵੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਵੀ ਕਿਉਂ ਨਾ ਹੋਵੇ, ਤੇ ਚਾਹੇ ਉਹ ਗੁਰੂ ਘਰ ਦਾ ਵਜ਼ੀਰ ਵੀ ਕਿਉਂ ਨਾ ਹੋਵੇ, ਤੇ ਚਾਹੇ ਉਹ ਕੋਈ ਕਥਾਵਾਚਕ ਕੀਰਤੀਆਂ ਨਾ ਕੀਰਤਨੀਆਂ ਕਿਉਂ ਨਾ ਹੋਵੇ, ਵੀ ਜਿਹੜਾ ਮੇਰੇ ਖਿਲਾਫ ਬੋਲਦਾ ਹੈ ਉਹਨੂੰ ਮੇਰੇ ਵੱਲ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਪੰਜ ਮੈਂਬਰੀ ਕਮੇਟੀ ਨੇ ਫੈਸਲਾ ਕਰਨਾ ਹੈ ਪ੍ਰਧਾਨ ਕੌਣ ਹੋਵੇਗਾ, ਕਿਉਂਕਿ ਭਰਤੀ ਉਹਨਾਂ ਵੱਲੋਂ ਸ਼ੁਰੂ ਕੀਤੀ ਜਾ ਚੁੱਕੀ ਹੈ। ਵੀਹ ਲੱਖ ਚੌਦਾਂ ਹਜ਼ਾਰ ਭਰਤੀ ਹੋ ਚੁੱਕੀ ਹੈ, ਪੰਜ ਲੱਖ ਦੀਆਂ ਰਸੀਦਾਂ ਆਉਣ ਵਾਲੀਆਂ ਨੇ। ਜੂਨ ਜੁਲਾਈ ਦੇ ਵਿੱਚ ਇਹ ਭਰਤੀ ਚਲੀ ਜਾਵੇਗੀ ਪੰਜਾਹ ਲੱਖ ਦੇ ਏੜ ਗੇੜ। ਉਸ ਤੋਂ ਬਾਅਦ ਇਹ ਵੈਬਸਾਈਟ ਉੱਤੇ ਨਾਮ ਚੜ੍ਹਨਗੇ। ਇਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਇਸ ਦੇ ਹਵਾਲੇ ਵੀ ਜਾਰੀ ਕੀਤੇ ਜਾਣਗੇ, ਕਿਉਂਕਿ ਪਿੰਡਾਂ ਦੇ ਵਿੱਚ ਡਿਮਾਂਡ ਵੱਧ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਵਾਲੀ ਭਰਤੀ ਨੂੰ। ਇਸ ਕਰਕੇ ਬੀਬੀ ਜਗੀਰ ਕੌਰ ਜਿਵੇਂ ਹੀ ਸਟੇਜ ਤੇ ਜਾਂਦੇ ਨੇ, ਜਿਵੇਂ ਹੀ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਬੀਬੀ ਜਗੀਰ ਕੌਰ ਦੇ ਹੱਕ ਵਿੱਚ ਬੋਲਦੇ ਨੇ, ਬਾਅਦ ਵਿੱਚ ਇੱਧਰ ਰਾਤ ਨੂੰ ਨੀਂਦ ਨਹੀਂ ਆਉਂਦੀ ਸੁਖਬੀਰ ਸਿੰਘ ਬਾਦਲ ਨੂੰ। ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਦੀ ਅਸੀਂ ਸ਼ਲਾਘਾ ਕਰਦੇ ਹਾਂ ਕਿ ਉਹਨੇ ਬਹੁਤ ਵਧੀਆ ਕੰਮ ਕੀਤਾ ਹੈ ਕਿ ਸੱਦਾ ਦਿੱਤਾ ਹੈ, ਨਵੈਤਾ ਦਿੱਤਾ ਹੈ ਕਿ ਤੁਸੀਂ ਆਓ, ਤੁਸੀਂ ਆਪਣੇ ਪੱਖ ਰੱਖੋ, ਅਸੀਂ ਆਪਣੇ ਪੱਖ ਰੱਖਦੇ ਹਾਂ। ਪੱਖਾਂ ਤੇ ਗੱਲਬਾਤ ਹੁੰਦੀ ਹੈ, ਵਿਚਾਰ ਵਟਾਂਦਰਿਆਂ ਤੋਂ ਬਾਅਦ ਤੁਸੀਂ ਲੋਕਾਂ ਨੂੰ ਸਿੱਖੀ ਦੇ ਨਾਲ ਜੋੜੋ, ਜਵਾਨਾਂ ਨੂੰ ਸਿੱਖੀ ਦੇ ਨਾਲ ਜੋੜੋ, ਅੰਮ੍ਰਿਤਪਾਨ ਕਰਵਾਓ। ਕਿਉਂਕਿ ਜਿਸ ਤਰ੍ਹਾਂ ਧਰਮ ਪਰਿਵਰਤਨ ਹੋ ਰਿਹਾ ਹੈ, ਜਿਸ ਤਰ੍ਹਾਂ ਰਣਜੀਤ ਸਿੰਘ ਢੱਡਰੀਆਂ ਵਾਲੇ ਕਹਿੰਦੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲਗਭਗ ਸਾਰਾ ਪੰਜਾਬ ਜਿਹੜਾ ਹੈ ਉਹ ਈਸਾਈ ਬਣ ਜਾਵੇਗਾ। ਵੈਸੇ ਤਾਂ ਉਹ ਅੱਗ ਲਾਉਣ ਦਾ ਹੀ ਕੰਮ ਕਰਦੇ ਨੇ, ਧਰਮ ਬਦਲਣਾ ਜਾਂ ਨਾ ਬਦਲਣਾ ਉਹ ਤਾਂ ਆਰਟੀਕਲ ਛੱਬੀ ਕਹਿੰਦਾ ਹੈ, ਲੇਕਿਨ ਜੇਕਰ ਉਹ ਬੀਬੀ ਜਗੀਰ ਕੌਰ ਦੇ ਹੱਕ ਵਿੱਚ ਬੋਲੇ ਨੇ, it mean Sukhbir Singh Badal ਨੂੰ ਕਿਤੇ ਨਾ ਕਿਤੇ ਹੁਣ ਰਣਜੀਤ ਸਿੰਘ ਢੱਡਰੀਆਂ ਵਾਲੇ ਤੋਂ ਫਿਰ ਦੁਬਾਰਾ ਖਤਰਾ ਲੱਗਣ ਲੱਗ ਪਿਆ ਹੈ, ਤਾਂ ਸਟੇਜ ਸਾਂਝੀ ਕੀਤੀ ਹੈ ਬੀਬੀ ਜਗੀਰ ਕੌਰ ਦੇ ਨਾਲ। ਧੰਨਵਾਦ।